ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਸ਼ੱਕਰਪਾਰੇ। ਉਹਦੇ ਲਈ ਇੱਕ ਕਟੋਰੀ ਆਪਾਂ ਮੈਦਾ ਲੈਤਾ ਜੀ। ਉਹਦੇ ਵਿੱਚ ਪਾਵਾਂਗੇ ਅੱਧੀ ਕੌਲੀ ਘਿਓ, ਦੇਸੀ ਘਿਓ ਲੈਣਾ ਤੁਸੀਂ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਆਪਾਂ। ਜੀ, ਮੈਦਾ ਆਪਣਾ ਤਿਆਰ ਹੈ, ਇਸ ਤਰ੍ਹਾਂ ਹੋਣਾ ਚਾਹੀਦਾ। ਲਓ ਜੀ, ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇੱਕ ਸੌਫਟ ਆਟਾ ਤਿਆਰ ਕਰਾਂਗੇ। ਪਾਣੀ ਤੁਸੀਂ ਗੁਣਗੁਣਾ ਹੀ ਲੈਣਾ ਜੀ ਇਹਦੇ ਵਿੱਚ ਆਟਾ ਗੁੰਨਣ ਲਈ। ਲਓ ਜੀ, ਡੋ ਆਪਣਾ ਬਣ ਕੇ ਤਿਆਰ ਆ। ਹੁਣ ਆਪਾਂ ਇਹਨੂੰ ਪੰਦਰਾਂ ਮਿੰਟ ਲਈ ਢੱਕ ਦਾਂਗੇ ਕੱਪੜੇ ਨਾਲ ਇਸ ਤਰ੍ਹਾਂ। ਲਓ ਜੀ, ਪੰਦਰਾਂ ਮਿੰਟ ਹੋ ਗਏ ਹੁਣ ਆਪਣੇ ਆਟੇ ਨੂੰ ਲਗਾਏ ਨੂੰ। ਹੁਣ ਆਪਾਂ ਇੱਕ ਤਰ੍ਹਾਂ ਇਸ ਤਰ੍ਹਾਂ ਕਰ ਲਾਂਗੇ ਇਹਨੂੰ। ਲਓ ਜੀ, ਸੌਫਟ ਹੋ ਗਿਆ ਆਪਣਾ ਆਟਾ। ਹੁਣ ਆਪਾਂ ਇਹਦੇ ਪੇੜੇ ਬਣਾਵਾਂਗੇ, ਮੋਟਾ ਪੇੜਾ ਤਿਆਰ ਕਰਾਂਗੇ ਆਪਾਂ ਇਹਦਾ। ਲਓ ਜੀ, ਇਸ ਤਰ੍ਹਾਂ ਪੇੜੇ ਵਾਂਗ ਬਣਾਵਾਂਗੇ ਆਪਾਂ ਇਹਨੂੰ, ਐਂ ਗੋਲ ਗੋਲ। ਇਹਨੂੰ ਵੇਲਾਂਗੇ ਇਸ ਤਰ੍ਹਾਂ। ਇਹਨੂੰ ਆਪਾਂ ਮੋਟਾ ਹੀ ਰੱਖਣਾ ਹੈ। ਇਸ ਤਰ੍ਹਾਂ ਕੱਟਾਂਗੇ ਜੀ ਇਹਨੂੰ ਆਪਾਂ। ਇਹਦੇ ਛੋਟੇ ਛੋਟੇ ਪੀਸ ਬਣਾਵਾਂਗੇ ਆਪਾਂ। ਇਸ ਤਰ੍ਹਾਂ ਛੋਟੇ ਛੋਟੇ ਪੀਸ ਬਣਾਵਾਂਗੇ ਜੀ ਆਪਾਂ ਇਹਦੇ। ਇਸ ਤਰ੍ਹਾਂ ਹੀ ਕੱਟ ਕਰਨਾ ਤੁਸੀਂ ਇਹਨੂੰ। ਲਓ ਜੀ, ਆਪਾਂ ਸ਼ੱਕਰਪਾਰੇ ਤਿਆਰ ਕਰ ਲਏ ਕੱਟ ਕੇ, ਤੇ ਹੁਣ ਆਪਾਂ ਤੇਲ ਆਪਣਾ ਗਰਮ ਹੋ ਗਿਆ। ਹੁਣ ਆਪਾਂ ਇਹਨਾਂ ਨੂੰ ਪਾਵਾਂਗੇ ਇਹਦੇ ਵਿੱਚ ਤੇਲ ਦੇ ਸ਼ੱਕਰਪਾਰਿਆਂ ਨੂੰ। ਆਂਚ ਘੱਟ ਕਰ ਦਾਂਗੇ ਇਹਨਾਂ ਨੂੰ, ਘੱਟ ਆਂਚ ਤੇ ਪਕਾਉਣਾ ਆਪਾਂ। ਇਹਨਾਂ ਨੂੰ ਆਪਾਂ ਸੱਤ ਕੁ ਮਿੰਟ ਪਕਾਵਾਂਗੇ ਜੀ, ਫਿਰ ਆਪਾਂ ਇਹਨਾਂ ਨੂੰ ਤੇਲ ਵਿੱਚੋਂ ਬਾਹਰ ਕੱਢ ਲਾਂਗੇ। ਬਸ ਇਸ ਤਰ੍ਹਾਂ ਹੀ ਰੱਖਣਾ ਜੀ ਇਹਨਾਂ ਦਾ ਕਲਰ। ਜੀ ਬੰਦ। ਆਪਣੇ ਸ਼ੱਕਰਪਾਰੇ ਬਣ ਕੇ ਤਿਆਰ ਆ। ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ ਤੇਲ ਚੋਂ ਇੱਕ ਪਲੇਟ ਵਿੱਚ। ਕਲਰ ਬਹੁਤ ਹੀ ਵਧੀਆ ਆਇਆ।
ਜੀ। ਗੈਸ ਤੇ ਆਪਾਂ ਰੱਖ ਲਿਆ ਪੈਨ, ਉਹਦੇ ਵਿੱਚ ਪਾ ਦਾਂਗੇ ਇੱਕ ਕੌਲਾ ਚੀਨੀ, ਇਹਦੇ ਵਿੱਚ ਪਾ ਦਾਂਗੇ ਅੱਧਾ ਕੌਲੀ ਪਾਣੀ ਜੀ। ਗੈਸ ਤੇ ਪੈਨ ਰੱਖ ਲਿਆ ਜੀ, ਉਹਦੇ ਵਿੱਚ ਪਾਤਾ ਇੱਕ ਇੱਕ ਕੌਲਾ ਚੀਨੀ, ਅੱਧਾ ਕੌਲਾ ਪਾਣੀ ਜੀ। ਉਹਨੂੰ ਚੰਗੀ ਤਰ੍ਹਾਂ ਆਪਾਂ ਇੱਕ ਤਾਰ ਦੀ ਚਾਸਣੀ ਬਣਾਵਾਂਗੇ ਜੀ ਹੁਣ। ਲਓ ਜੀ, ਆਪਾਂ ਥੋੜ੍ਹਾ ਜਿਹਾ ਦੁੱਧ ਪਾਵਾਂਗੇ ਆਪਾਂ ਚੀਨੀ ਨੂੰ ਸਾਫ਼ ਕਰਨ ਲਈ। ਲਓ ਜੀ, ਚਾਸਣੀ ਬਣ ਕੇ ਆਪਣੀ ਤਿਆਰ ਆ। ਇੱਕ ਤਾਰ ਦੀ ਚਾਸਣੀ ਆਪਣੀ ਤਿਆਰ ਹੋ ਗਈ। ਇੱਕ ਤਾਰ ਦੀ ਚਾਸਣੀ ਤਿਆਰ ਹੋ ਗਈ ਚਿਪਚਿਪੀ। ਸਾਫ਼ ਕਰ ਲਿਆ ਸੀ ਜੀ ਇਹਨੂੰ ਚੀਨੀ ਨੂੰ ਦੁੱਧ ਪਾ ਕੇ, ਉੱਪਰੋਂ ਸਾਰੀ ਮੈਲ ਲਾਤੀ ਇਹਦੀ ਚੀਨੀ ਦੀ। ਲਓ ਜੀ, ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਸ਼ੱਕਰਪਾਰੇ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ ਇਹਦੇ ਵਿੱਚ। ਗੈਸ ਆਪਾਂ ਔਨ ਹੀ ਰੱਖਾਂਗੇ ਜੀ ਜਦ ਤੱਕ ਚਾਸਨੀ ਸੋਕ ਨਹੀਂ ਲੈਂਦੀ ਇਹਨਾਂ ਨੂੰ, ਸ਼ੱਕਰਪਾਰਿਆਂ ਨੂੰ। ਲਓ ਜੀ, ਸ਼ੱਕਰਪਾਰੇ ਆਪਣੇ ਬਣ ਕੇ ਤਿਆਰ ਆ। ਇਸ ਤਰ੍ਹਾਂ ਬਣਾਇਓ ਤੁਸੀਂ। ਇਹਨਾਂ ਨੂੰ ਦੋ ਦੋ ਮਿੰਟ ਬਾਅਦ ਇਸ ਤਰ੍ਹਾਂ ਹਿਲਾਉਂਦੇ ਰਹੋ ਤਾਂ ਕਿ ਇੱਕ ਦੂਜੇ ਦੇ ਨਾਲ ਚਿਪਕਣ ਨਾ। ਲਓ ਜੀ, ਆਪਣੇ ਸ਼ੱਕਰਪਾਰੇ ਬਣ ਕੇ ਤਿਆਰ ਆ। ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ ਚੈਨਲ ਨੂੰ ਜੀ, ਲਾਈਕ ਕਰਨਾ।